ਹਾਂਜੀ ਦਵਿੰਦਰ ਜੀ, ਤੁਸੀਂ ਅੱਜ ਪਹਿਲਗਾਮ ਦੇ ਜੋ ਸ਼ਹੀਦ ਹੋਏ ਨੇ ਜੰਮੂ ਕਸ਼ਮੀਰ ਦੇ ਵਿੱਚ, ਉਹਨਾਂ ਨੂੰ ਲੈ ਕੇ ਅੱਜ ਕੈਂਡਲ ਮਾਰਚ ਕ- ਕੱਢਿਆ ਜੀ, ਕੀ ਕਹੋਗੇ ਇਹਦੇ ਬਾਰੇ ਜੀ?
ਕਸ਼ਮੀਰ ਦੀ ਘਾਟੀ ਜਿਹੜੀ ਹਿੰਦੁਸਤਾਨ ਦਾ ਦਿਲ ਆ, ਭਾਰਤ ਦਾ ਦਿਲ ਆ, ਜਿਹੜਾ ਸਾਡਾ ਕਸ਼ਮੀਰ ਆ।
ਹਾਂਜੀ ਦਵਿੰਦਰ ਜੀ, ਕੀ ਕਹੋਗੇ ਅੱਜ ਦੇ ਜੋ ਆਪਣਾ ਕੈਂਡਲ ਮਾਰਚ ਕੱਢਿਆ ਤੁਸੀਂ?
ਕਸ਼ਮੀਰ ਦੀ ਘਾਟੀ ਹਿੰਦੁਸਤਾਨ ਦਾ ਦਿਲ ਆ ਜਿਹੜਾ ਸਾਡਾ ਕਸ਼ਮੀਰ ਆ। ਪਹਿਲਗਾਮ ਉੱਥੇ ਜਗ੍ਹਾ ਜਿਹੜੀ ਹੈਗੀ, ਉੱਥੇ ਪਰਸੋਂ ਇੱਕ ਐਕਸੀਡੈਂਟ ਹੋਇਆ ਜਿੱਥੇ ਆਤੰਕਵਾਦੀਆਂ ਵੱਲੋਂ ਸਾਡੇ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਗਏ ਹੋਏ ਲੋਕ ਜਿਹੜੇ ਟੂਰਿਸਟ 'ਤੇ ਗਏ ਹੋਏ ਸੀਗੇ, ਉਹਨਾਂ 'ਤੇ ਫਾਇਰਿੰਗ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਾਡੇ ਸਭ ਦੇ ਦਿਲ ਉਹਦੇ ਕਰਕੇ ਨਿਚੋੜ ਦਿੱਤੇ ਗਏ ਸੀਗੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਮੇਨ ਟੈਂਕੀ ਤੋਂ ਲੈ ਕੇ ਸ਼ਾਹਲੀ ਬੱਸ ਸਟੈਂਡ ਤੱਕ ਕੈਂਡਲ ਮਾਰਚ ਕੀਤਾ। ਬੜੇ ਭਰੇ ਮਨ ਨਾਲ ਸਾਡੇ ਹਿੰਦੁਸਤਾਨ ਦੇ ਉੱਤੇ ਅਟੈਕ ਹੋਇਆ, ਸਾਡੇ ਦਿਲਾਂ ਦੇ ਉੱਤੇ ਅਟੈਕ ਹੋਇਆ। ਜਿਹੜੇ ਉੱਥੇ ਲੋਕ ਗਏ ਹੋਏ ਸੀ ਘੁੰਮਣ ਵਾਸਤੇ, ਜਿਨ੍ਹਾਂ ਦੇ ਅਟੈਕ ਹੋਇਆ ਸੀ, ਉਹਨਾਂ ਦੇ ਨਾਲ ਬੱਚੇ ਵੀ ਸੀ, ਕੋਈ ਬਾਰਾਂ ਸਾਲ ਦਾ ਸੀ, ਕੋਈ ਤੇਰਾਂ ਸਾਲ ਦਾ ਸੀ, ਕੋਈ ਪੰਦਰਾਂ ਸਾਲ ਦਾ ਸੀਗਾ। ਜਿਨ੍ਹਾਂ ਨੇ ਆਪਣੇ ਅੱਖੀਂ ਇਹ ਐਕਸੀਡੈਂਟ ਹੁੰਦੇ ਦੇਖਿਆ, ਉਹਨਾਂ ਦੇ ਦਿਲ ਦੇ ਦਿਲ ਦੇ ਉੱਤੇ ਜਿਹੜੀ ਸੱਟ ਲੱਗੀ ਆ, ਮੈਨੂੰ ਲੱਗਦਾ ਸਾਰੀ ਜ਼ਿੰਦਗੀ ਉਹ ਸੱਟ ਮਿਟਣ ਵਾਲੀ ਨਹੀਂ। ਅੱਜ ਅਸੀਂ ਸ਼ਰਧਾ ਦੇ ਫੁੱਲ ਅਰਪਣ ਕੀਤੇ ਨੇ, ਕੈਂਡਲ ਮਾਰਚ ਕੀਤਾ। ਵਾਹਿਗੁਰੂ ਪਰਮਾਤਮਾ, ਅੱਲਾ ਖੁਦਾ ਉਹਨਾਂ ਨੂੰ ਆਪਣੇ ਨਿਵਾਸ ਤੇ ਸਥਾਨ ਜਗ੍ਹਾ ਬਖਸ਼ਣ ਔਰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਕਹਿਣਾ ਚਾਹੁੰਦਾ ਕਿ ਇਹੋ ਜਿਹੀਆਂ ਘਟਨਾਵਾਂ ਹਿੰਦੁਸਤਾਨ 'ਚ ਹੋਣੀਆਂ ਨਹੀਂ ਚਾਹੀਦੀਆਂ, ਜਿਹੜਾ ਸਾਡਾ ਦਿਲ ਨਿਚੋੜਿਆ ਜਾ ਸਕੇ। ਤਾਂ ਜਿਹੜੇ ਲੋਕਾਂ ਨੇ ਉਸ ਕਸ਼ਮੀਰ ਦੀ ਘਾਟੀ ਜਾਣਾ ਸੀਗਾ, ਉਹ ਉਹ- ਉਹਨਾਂ ਨੇ ਵੀ ਆਪਣਾ ਜਿਹੜੇ ਪ੍ਰੋਗਰਾਮ ਉਹ ਕੈਂਸਲ ਕੀਤੇ ਆ। ਧੰਨਵਾਦ ਜੀ।
ਤੇ ਉਹ ਕੋਈ ਅਸਤੀਫੇ ਦੀ ਮੰਗ ਕਰਦੇ ਹੋ ਜੀ, ਗ੍ਰਹਿ ਮੰਤਰੀ ਦੇ ਅਸਤੀਫੇ ਦੀ ਫਿਰ?
ਦੇਖੋ, ਦੇਣਾ ਨਾ ਦੇਣਾ ਉਹ ਗ੍ਰਹਿ ਮੰਤਰੀ ਸਾਹਿਬ ਦਾ ਆਪਣਾ ਫਰਜ਼ ਆ, ਆਦਾ ਬਣਦਾ, ਪਰ ਇਸ ਤੇ ਕਾਰਵਾਈ ਹੋਣੀ ਬਹੁਤ ਜ਼ਰੂਰੀ ਆ। ਜੇ ਅਸੀਂ ਅੱਜ ਕਾਰਵਾਈ ਨਾ ਕੀਤੀ ਤਾਂ ਫਿਰ ਕੱਲ ਫਿਰ ਅਟੈਕ ਹੋਣਗੇ। ਪੰਜਾਬ ਨੇ ਇਹ ਸੰਤਾਪ ਬਿਆਸੀ, ਪਚਾਸੀ, ਚੁਰਾਸੀ ਝੱਲਿਆ। ਪੰਜਾਬ ਨੇ ਆਪਣੀ ਇੱਕ ਪੀੜ੍ਹੀ ਇਸ 'ਚ ਗਵਾਈ ਆ, ਪਰ ਕਸ਼ਮੀਰ ਨੇ ਆਪਣੀਆਂ ਤਿੰਨ ਤਿੰਨ ਪੀੜ੍ਹੀਆਂ ਇਸ ਚੀਜ਼ ਗਵਾ ਦਿੱਤੀਆਂ ਨੇ। ਅਸੀਂ ਨਹੀਂ ਚਾਹੁੰਦੇ ਕਿ ਇਹ ਸ਼ਾਂਤਮਈ ਦੇਸ਼ ਆ, ਇਹ ਸੋਨੇ ਦੀ ਚਿੜੀ ਆ, ਇਸ ਨੂੰ ਸੰਭਾਲਣ ਦਾ ਸਾਡਾ ਸਭ ਦਾ ਫਰਜ਼ ਬਣਦਾ।
ਵਾਹਿਗੁਰੂ।
ਕੀ ਬੋਲਣਾ ਯਾਰ?
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਬੋਲਿਆ ਕਰੋ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ। ਬੋਲਿਆ ਕਰੋ ਸਾਰੇ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਹਾਂਜੀ, ਕੀ ਕਹੋਗੇ ਜੋ ਆਪਣਾ ਹਿੰਦੂ ਮਾਰੇ ਗਏ ਨੇ ਉਧਰ ਜੰਮੂ ਕਸ਼ਮੀਰ ਦੇ ਵਿੱਚ ਜੀ ਤੀਹ ਹਿੰਦੂ ਮਾਰੇ ਗਏ।
ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਘਟਨਾ ਹੋਈ, ਬਹੁਤ ਨਿੰਦਣਯੋਗ ਘਟਨਾ ਜੀ, ਬਹੁਤ ਮੰਦਭਾਗੀ ਘਟਨਾ ਜੀ। ਇਹਦੇ ਵਿੱਚ ਅਸੀਂ ਜਿਹੜੀ ਵਿਛੜੀਆਂ ਰੂਹਾਂ ਨੇ, ਉਹ ਉਹਨਾਂ ਦੀ ਉਹਨਾਂ ਦੀ ਸ- ਸ਼ਰਧਾਂਜਲੀ ਲਈ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਤੇ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ ਵੀ ਜਿਨ੍ਹਾਂ ਨੇ ਵੀ ਇਹ ਕਾਇਰਾਨਾ ਹਰਕਤ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਠੀਕ ਹੈ ਜੀ। ਕੀ ਕਹੋਗੇ ਜੋ ਆਪਣਾ ਜੰਮੂ ਕਸ਼ਮੀਰ ਪੁਲਗਰਾਮ ਦੇ ਵਿੱਚ ਅਟੈਕ ਹੋਇਆ ਤੇ ਤੀਹ ਸ਼ਹੀਦ ਹੋ ਗਏ ਜੀ?
ਪਹਿਲਾਂ ਤਾਂ ਜੀ ਅਸੀਂ ਦੁਖੀ ਦਿਲ ਦੇ ਵਿੱਚੋਂ ਪ੍ਰਮਾਤਮਾ ਅੱਗੇ ਅਰਜ਼ ਬੇਨਤੀ ਕਰਦੇ ਹਾਂ, ਜਿਹੜੀਆਂ ਰੂਹਾਂ ਸਾਡੇ ਤੋਂ ਵਿਛੜੀਆਂ ਨੇ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ। ਜਾਨਲੇਵਾ ਹਮਲਾ ਹੋਇਆ ਹਨਾ, ਆਤੰਕਵਾਦੀ ਹਮਲਾ ਹੋਇਆ ਜੰਮੂ ਦੇ ਵਿੱਚ ਹਮਲਾ ਹੋਇਆਗਾ, ਉਹ ਕੱਲ ਨੂੰ ਕਿਸੇ ਹੋਰ ਘਟਨਾ ਨਾ ਵਾਪਰੇ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੀਆਂ ਉਹ ਸਾਥੋਂ ਵਿਛੜੀਆਂ ਰੂਹਾਂ ਨੇ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਧੰਨਵਾਦ।